ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਏਅਰ India Plane crash ਤੋਂ ਬਾਅਦ ਇੱਕ ਹੋਰ ਜਿਹੜੀ ਹੈ ਪਲੇਨ ਵੱਲੋਂ MAYDAY ਦਾ ਕੋਲ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਹੀ ਇੱਕ ਜਿਹੜੀ ਹੈ ਇੰਡੀਗੋ ਦੀ ਫਲਾਈਟ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ 168 ਦੇ ਕਰੀਬ ਜਿਹੜੇ ਯਾਤਰੀ ਸਵਾਰ ਸੀ, ਤਾਂ ਅਚਾਨਕ ਹੀ ਜਦੋਂ ਉਸਨੇ ਗੁਹਾਟੀ ਤੋਂ ਉਡਾਨ ਭਰੀ ਤੇ ਚੇਨਈ ਵੱਲ ਉਸਨੇ ਜਾਣਾ ਸੀ, ਪਰ ਉਸ ਨੂੰ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਬੈਂਗਲੌਰ ਦੇ ਵਿੱਚ ਕਰਾਣੀ ਪਈ। ਤੁਹਾਨੂੰ ਦੱਸ ਦਈਏ ਕਿ ਇੰਡੀਗੋ ਦੀ ਫਲਾਈਟ ਸੀ ਜਿਸ ਦੇ ਵਿੱਚ 168 ਦੇ ਕਰੀਬ ਜਿਹੜੇ ਨੇ ਯਾਤਰੀ ਸਵਾਰ ਸੀ। ਅਚਾਨਕ ਹੀ ਫਿਊਲ ਘੱਟ ਹੋਣ ਕਰਕੇ ਇਸ ਦੇ ਵੱਲੋਂ ਜਿਹੜੀ ਹੈ MAYDAY ਦੀ ਕਾਲ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਬੈਂਗਲੌਰ ਦੇ ਜਿਹੜਾ ਇਹ ਕੈਂਪੇਗੌੜਾ ਇੰਟਰਨੈਸ਼ਨਲ ਫਲਾਈਟ ਜਿਹੜੀ ਹੈ ਏਅਰਪੋਰਟ ਜਿਹੜੀ ਹੈ ਉੱਥੇ ਉਤਨੇ ਉਤਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਕਿ 168 ਦੇ ਕਰੀਬ ਯਾਤਰੀ ਜਦੋਂ ਇਸ ਦੇ ਵਿੱਚ ਸਵਾਰ ਸੀ, ਤਾਂ ਜਿਹੜੀ ਹੈ ਫਿਊਲ ਘੱਟ ਹੋਣ ਕਰਕੇ ਇਸ ਦੇ ਵੱਲੋਂ ਫਲਾਈਟ ਦੇ ਜਿਹੜੇ ਪਾਇਲਟ ਹੈ ਉਸ ਦੇ ਵੱਲੋਂ MAYDAY ਦੀ ਕਾਲ ਦਿੱਤੀ ਗਈ, ਜਿਸ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਇਸ ਦੀ ਬੈਂਗਲੌਰ ਦੇ ਵਿੱਚ ਕਰਾਈ ਗਈ। ਤੁਹਾਨੂੰ ਦੱਸ ਦਈਏ ਕਿ ਫਲਾਈਟ ਦੀ ਜਿਹੜੀ ਹੈ ਗੁਹਾਟੀ ਤੋਂ 4:40 ਤੇ ਇਸ ਨੇ ਉਡਾਨ ਭਰੀ ਸੀ, ਤਾਂ ਚੇਨਈ ਦੇ ਵਿੱਚ ਉਸਨੇ 7:45 ਤੇ ਜਿਹੜਾ ਉਤਰਨਾ ਸੀ। ਉਸ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਕਿ ਲੈਂਡਿੰਗ ਜਿਹੜੀ ਹੈ ਤਿਆਰੀ ਕਰਵਾਈ, ਕਿਉਂਕਿ ਲੈਂਡਿੰਗ ਦੇ ਦੌਰਾਨ ਜਿਹੜਾ ਹੈ ਵਿਮਾਨ ਦਾ ਜਿਹੜਾ ਲੈਂਡਿੰਗ ਗੇਅਰ ਹੈ ਉਹ ਰਨਵੇ ਨੂੰ ਟੱਚ ਕਰ ਗਿਆ, ਤੇ ਲੇਕਿਨ ਪਾਇਲਟ ਨੇ ਜਿਹੜਾ ਇਹ ਬਾਕ ਲੈਂਡਿੰਗ ਪ੍ਰਕਿਰਿਆ ਦੇ ਥਰੂ ਜਿਹੜਾ ਇਹ ਗੋ ਅਰਾਊਂਡ ਦਾ ਫੈਸਲਾ ਲਿਆ ਤੇ ਦੁਬਾਰਾ ਲੈਂਡਿੰਗ ਨਹੀਂ ਕੀਤੀ। ਇਸ ਦੇ ਬਾਅਦ ਹੀ ਵਿਮਾਨ ਨੂੰ ਜਿਹੜਾ ਹੈ ਡਾਈਵਰਟ ਕਰਕੇ ਬੈਂਗਲੌਰ ਦੇ ਵਿੱਚ ਜਿਹੜਾ ਹੈ ਬੈਂਗਲੁਰੂ ਦੇ ਵਿੱਚ ਭੇਜਿਆ ਗਿਆ। ਤੁਹਾਨੂੰ ਦੱਸ ਦਈਏ ਬੈਂਗਲੁਰੂ ਏਅਰਪੋਰਟ ਦੇ ਲਗਭਗ 35 ਮੀਲ ਦੂਰ ਜਿਹੜਾ ਇਹ ਪਾਇਲਟ ਨੇ MAYDAY ਕਾਲ ਦਿੱਤੀ, ਜਿਸ ਨੇ ਏਅਰ ਜਿਹੜੇ ਟ੍ਰੈਫਿਕ ਕੰਟਰੋਲ ਹੈ ATC ਨੂੰ ਜਿਹੜਾ ਸਤਰਕ ਹੋ ਗਿਆ। ਤੇ ਏਅਰਪੋਰਟ ਦੇ ਸੂਤਰਾਂ ਦੇ ਅਨੁਸਾਰ ਜੋ ਸੂਚਨਾ ਮਿਲੀ ਹੈ ਉਸ ਦੇ ਨਾਲ ਹੀ ਕਿਹਾ ਗਿਆ ਕਿ MAYDAY ਕੋਲ ਜਿਹੜੀ ਹੈ ਕਾਲ ਦਿੱਤੀ ਗਈ। ਫਾਇਰ ਸਰਵਿਸ ਦੀ ਟੀਮਾਂ ਜਿਹੜੀਆਂ ਨੇ ਮੌਕੇ ਤੇ ਤੈਨਾਤ ਸੀ। ਵਿਮਾਨ ਨੂੰ ਘੱਟੋ ਘੱਟ ਰਾਤ 8:20 ਤੇ ਜਿਹੜਾ ਹੈ ਸੁਰੱਖਿਅਤ ਲੈਂਡਿੰਗ ਕਰਵਾਇਆ ਗਿਆ। ਇੱਕ ਯਾਤਰੀ ਨੇ ਦੱਸਿਆ ਕਿ ਵਿਮਾਨ ਵੱਲੋਂ ਜਿਹੜੀ ਅਚਾਨਕ ਹੀ ਉੱਥੇ ਉਡਾਨ ਭਰੀ ਗਈ, ਲੋਕ ਜਿਹੜੇ ਨੇ ਵਿੱਚ ਡਰ ਦਾ ਮਾਹੌਲ ਸੀਗਾ। ਇਸ ਦੌਰਾਨ ਸੂਤਰਾਂ ਤੋਂ ਜੋ ਖਬਰ ਨਿਕਲ ਕੇ ਸਾਹਮਣੇ ਹੈ, ਗੋ ਅਰਾਊਂਡ ਦੇ ਬਾਅਦ ਜਿਹੜਾ ਵਿਮਾਨ ਹੈ ਉਸ ਦਾ ਅਨਿਵਾਰਿਆ ਨਿਊਨਤਮ ਡਾਈਵਰਜ਼ਨ ਇੰਧਨ ਜਿਹੜਾ ਹੈ ਉਹ ਮੌਜੂਦ ਸੀ। ਇਸ ਦਾ ਮਤਲਬ ਹੈ ਕਿ ਆਪਾਤ ਸਥਿਤੀ ਦੇ ਵਿੱਚ ਵਿਮਾਨ ਜਿਹੜਾ ਹੈ ਦੂਜਾ ਸਥਾਨ ਜਿਹੜਾ ਹੈ ਸੁਰੱਖਿਅਤ ਉਤਾਰਨ ਲਈ ਜਿਹੜੀ ਹੈ ਜਿੰਨਾ ਕੁ ਇੰਧਨ ਦੀ ਉਸ ਨੂੰ ਜਾਂ ਫਿਊਲ ਦੀ ਕਹੀਏ ਕਮੀ ਸੀਗੀ ਉਸ ਨੂੰ ਚਾਹੀਦਾ ਸੀ, ਜਿਸ ਕਰਕੇ ਉਸਨੇ ਪਹਿਲੇ ਹੀ MAYDAY ਦੀ ਕਾਲ ਦਿੱਤੀ ਤੇ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਬੈਂਗਲੁਰੂ ਦੇ ਵਿੱਚ ਕਰਾਈ ਗਈ। ਜਿਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਜਿਹੜੀ ਹੈ ਇਹ ਇੰਡੀਗੋ ਦੀ ਫਲਾਈਟ ਜਿਹੜੀ ਹੈ ਜਿਸ ਦੇ ਪਾਇਲਟ ਵੱਲੋਂ MAYDAY ਦੀ ਕਾਲ ਦਿੱਤੀ ਗਈ। ਸੂਝ-ਬੂਝ ਦੇ ਨਾਲ 168 ਦੇ ਕਰੀਬ ਜਿਹੜੇ ਨੇ ਯਾਤਰੀਆਂ ਦੀ ਜਾਨ ਬਚ ਸਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੰਡੀਗੋ ਦੀ ਜਿਹੜੀ ਹੈ ਇਹ ਫਲਾਈਟ ਸੀ। ਇਸ ਤੋਂ ਪਹਿਲਾਂ ਏਅਰ India ਦੀ ਫਲਾਈਟ ਜਿਸ ਦੇ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੋਇਆ ਸੀ, 242 ਦੇ ਕਰੀਬ ਜਿਹੜੇ ਨੇ ਇਸ ਦੇ ਵਿੱਚ ਯਾਤਰੀ ਸਵਾਰ ਸੀ ਜਦੋਂ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਲਗਾਤਾਰ ਅਜਿਹੀ ਘਟਨਾਵਾਂ ਜਿਹੜੀਆਂ ਨੇ ਵਾਪਰ ਰਹੀਆਂ ਨੇ। ਕਈ ਐਮਰਜੈਂਸੀ ਲੈਂਡਿੰਗਾਂ ਹੋ ਰਹੀਆਂ ਨੇ, ਕਈ ਜਿਹੜੇ ਬੋਇੰਗ ਜਿਹੜੇ ਫਲਾਈਟ ਨੇ ਉਹਨਾਂ ਦੇ ਵਿੱਚ ਗੜਬੜੀ ਦੀ ਲਗਾਤਾਰ ਜਿਹੜੀ ਹੈ ਸੂਚਨਾ ਮਿਲ ਰਹੀ ਹੈ। ਅਜਿਹੀ ਖਬਰਾਂ ਜਿਹੜੀਆਂ ਲਗਾਤਾਰ ਆ ਰਹੀ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਹੈ। ਇੰਡੀਗੋ ਦਾ ਕਹਿਣਾ ਹੈ ਕਿ ਫਲਾਈਟ ਨੂੰ ਜਿਹੜਾ ਹੈ ਚੇਨਈ ਏਅਰਪੋਰਟ ਟ੍ਰੈਫਿਕ ਦੇ ਕਾਰਨ ਜਿਹੜਾ ਹੈ ਡਾਇਵਰਟ ਕੀਤਾ ਗਿਆ, ਪਰ ਲੇਕਿਨ ਚੇਨਈ ATC ਨੇ ਇਹ ਦਾਅਵੇ ਦੇ ਨਾਲ ਖਾਰਿਜ ਕਰਦੇ ਹੋਏ ਕਿਹਾ ਕਿ ਜਿਹੜਾ ਸਮੇਂ ਏਅਰਪੋਰਟ ਪਰ ਤੇ ਕੋਈ ਟ੍ਰੈਫਿਕ ਨਹੀਂ ਸੀਗਾ। ਇਸ ਘਟਨਾ ਦੇ ਬਾਅਦ ਜਿਹੜੇ ਦੋਨੋਂ ਪਾਇਲਟਾਂ ਦੀ ਜਿਹੜੀ ਡਿਊਟੀ ਹੈ ਹਟਾ ਦਿੱਤੀ ਗਈ ਹੈ। ਹਾਲਾਂਕਿ ਇੰਡੀਗੋ ਨੇ ਇਹ ਹਾਲੇ ਤੱਕ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਹੈ। ਬੈਂਗਲੌਰ ਦੇ ਵਿੱਚ ਲੈਂਡਿੰਗ ਤੋਂ ਬਾਅਦ ਜਿਹੜੇ ਕਰੂ ਨੇ ਇਹ ਘੋਸ਼ਣਾ ਕੀਤੀ ਕਿ ਜਿਹੜੇ ਵੀ ਫਿਊਲ ਦੀ ਕਮੀ ਹੈ, ਫਿਊਲ ਜਿਹੜੇ ਪਵਾਉਣ ਤੋਂ ਬਾਅਦ ਰਵਾਨਾ ਹੋ ਗਈ। ਦੂਜੇ ਪਾਇਲਟ ਦੀ ਟੀਮ ਜਿਹੜੀ ਹੈ ਵਿਮਾਨ ਰਾਤ ਕਰੀਬ 11:25 ਮਿੰਟ ਤੇ ਚੇਨਈ ਦੇ ਵਿੱਚ ਸੁਰੱਖਿਅਤ ਲੈਂਡਿੰਗ ਕਰਵਾਈ ਗਈ। ਇਹ ਯਾਤਰੀ ਜਿਹੜੇ ਨੇ ਸੁਰੱਖਿਅਤ ਪਹੁੰਚ ਗਏ, ਨਾ ਕਿਸੇ ਦਾ ਨੁਕਸਾਨ ਹੋਇਆ। ਹਾਲਾਂਕਿ ਜਿਹੜੇ ਸੁਰੱਖਿਆ ਜਿਹੜੇ ਗੰਭੀਰ ਸੀ ਉਹਨਾਂ ਦੀ ਇਹਤਿਆਤ ਵਰਤੀ ਗਈ। ਜੋ ਤਸਵੀਰਾਂ ਹਾਲੇ ਤੱਕ ਕਲੀਅਰ ਰਹੀਆਂ ਨੇ, ਜਿਸ ਦੇ ਵਿੱਚ ਇੰਡੀਗੋ ਵੱਲੋਂ ਇਹ ਸਾਫ਼ ਤੌਰ ਤੇ ਇਹ ਗੱਲ ਕਹੀ ਗਈ ਕਿ ਅਜਿਹੀ ਕੋਈ ਕੋਲ ਨਹੀਂ ਸੀ, ਪਰ ATC ਵੱਲੋਂ, ਕਿਉਂਕਿ ਉਹਨਾਂ ਵੱਲੋਂ ਜੋ ਕਿਹਾ ਜਾ ਰਿਹਾ ਹੈ ਕਿ ਸਾਫ਼ ਤੌਰ ਤੇ ਕਿ ਅਚਾਨਕ ਹੀ ਜਿਹੜੀ ਇਹ ਟ੍ਰੈਫਿਕ ਸੀ, ਜਿਸ ਕਰਕੇ ਸਾਨੂੰ ਲੈਂਡਿੰਗ ਦਾ ਮੌਕਾ ਨਹੀਂ ਮਿਲਿਆ, ਪਰ ATC ਵੱਲੋਂ ਸਾਫ਼ ਤੌਰ ਤੇ ਕਹੀ ਕਿ ਅਜਿਹੀ ਕੋਈ ਸੂਚਨਾ ਨਹੀਂ ਸੀ, ਜਿਸ ਕਰਕੇ ਇਹ ਤਸਵੀਰਾਂ ਲਗਾਤਾਰ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਲਗਾਤਾਰ ਜਿਹੜੀ ਹੈ ਫਲਾਈਟਾਂ ਦੇ ਵਿੱਚ ਮੇਡੇ ਕੋਲ ਜਿਹੜੀ ਆ ਰਹੀ ਹੈ। ਇਸ ਤੋਂ ਪਹਿਲਾਂ ਜਿਹੜੀ ਏਅਰ India ਦੀ ਫਲਾਈਟ ਸੀ, ਜਿਸ ਦੇ ਵਿੱਚ ਵੱਡਾ ਹਾਦਸਾ ਹੋਇਆ ਸੀ, 242 ਦੇ ਕਰੀਬ ਜਿਹੜੇ ਯਾਤਰੀ ਸਵਾਰ ਸੀ, ਜਿਸ ਦੇ ਵਿੱਚ 241 ਦੀ ਜਾਨ ਗਈ ਸੀ। ਤਾਂ ਹੁਣ ਏਅਰ India ਦੀ ਫਲਾਈਟ ਹੈ ਜਿਸ ਦੇ ਵਿੱਚ ਮੇਡੇ ਦੀ ਕੋਲ ਦਿੱਤੀ ਗਈ, ਪਰ ਜਿਹੜੇ 168 ਦੇ ਕਰੀਬ ਯਾਤਰੀ ਸੀ ਉਹਨਾਂ ਸੁਰੱਖਿਅਤ ਜਿਹੜੀ ਹੈ ਲੈਂਡਿੰਗ ਹੋਈ, ਉਹਨਾਂ ਦੀ ਜਿਹੜੀ ਹੈ ਸੁਰੱਖਿਅਤ ਜਾਨ ਬਚਾਈ ਗਈ।